ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਪਿਆਰੀ ਹਰ ਸੰਗਤ ਜੀ, ਬਹੁਤ ਹੀ ਭਾਗਾਂ ਵਾਲੇ ਹਾਂ ਕਿ ਅੱਜ ਜੰਮੂ ਦੀ ਧਰਤੀ ਤੇ ਆਪਾਂ ਸਾਰੇ ਉਸ ਸਤਨਾਮ ਵਾਹਿਗੁਰੂ ਅੱਲਾਹੂ ਰਾਧੇ ਕ੍ਰਿਸ਼ਨਾ, ਜਿਸ ਨੂੰ ਸੰਸਾਰ ਯਾਦ ਕਰਦਾ, ਆਪ ਜੀ ਉਸ ਦੇ ਚਰਨਾਂ ਦਾ ਆਨੰਦ ਮਾਣ ਰਹੇ ਹੋ। ਇਹ ਸਮਾਂ ਨੌਂ ਸੌ ਚੁਰਾਨਵੇਂ ਯੁੱਗ ਚੌਕੜੀ ਦੇ ਬਾਅਦ ਇਹ ਆਪ ਜੀ ਨੂੰ ਇਹ ਸੁਹਾਗਾ ਭਰਾ ਮਿਲਿਆ ਕਿ ਉਸ ਨੇ ਕਲੰਕਲ kalki ਅਵਤਾਰ ਨੇ ਮਾਤ ਲੋਕ ਦੇ ਵਿੱਚ ਆਪਣਾ ਅਵਤਰੀਕਰਨ ਕੀਤਾ। ਅਕਾਲ ਪੁਰਖ ਪਰਮਾਤਮਾ ਨੇ ਆ ਕੇ ਮਾਤ ਲੋਕ ਦੇ ਵਿੱਚ ਆਪਣਾ ਸ਼ਬਦੀ ਜਗਾਰਾ ਦਿੱਤਾ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਪਰਮਾਤਮਾ ਹੰਗ ਆਤਮਾ, ਆਤਮਾ ਦੇ ਪਰਮਾਤਮਾ ਦਾ ਮੇਲ ਕਰਨਾ। ਮਹਾਰਾਜ ਹਾਂ ਮੈਂ, ਮੈਂ ਹਮੇਸ਼ਾ ਰਹਿਣ ਵਾਲਾ ਮਹਾਰਾਜ, ਮੈਂ ਸ਼ੇਰ ਸਿੰਘ ਹਾਂ। ਮੈਂ ਸਾਰੀ ਕਾਇਨਾਤ ਨੂੰ ਮੈਂ ਭੈ ਦੇ ਵਿੱਚ ਰੱਖਣ ਵਾਲਾ ਉਹ ਸ਼ੇਰ ਹਾਂ। ਕੋਈ ਪੰਜ ਤੱਤ ਦੇ ਨਹੀਂ, ਕੋਈ ਇਨਸਾਨ ਦੀ ਜੈ ਨਹੀਂ। ਮੈਂ ਸਿੰਘ ਹਾਂ, ਮੈਂ ਸੂਰਬੀਰ ਹਾਂ, ਮੈਂ ਬਹਾਦਰ ਹਾਂ, ਮੈਂ ਸਭ ਨੂੰ ਵੇਖਣ ਵਾਲਾ ਹਾਂ। ਮੈਂ ਵਿਸ਼ਨੂੰ ਵੀ ਹਾਂ। ਵਿਸ਼ਨੂੰ ਕੋਈ ਦੇਵੀ ਦੇਵਤੇ ਵਾਲਾ ਵਿਸ਼ਨੂੰ ਦੀ ਜੈ ਨਹੀਂ, ਉਹ ਭਗਵਾਨ ਆਪ ਸਵੈਮ ਵਿਸ਼ਨੂੰ, ਇਹ ਸਾਰਿਆਂ ਗੁਣਾਂ ਨੂੰ ਰੱਖਣ ਵਾਲਾ ਸਵੈਮ ਭਗਵਾਨ ਦੀ ਜੈ। ਇਸ ਕਰਕੇ ਆਪਾਂ ਸਾਰੇ ਉਸ ਭਗਵਾਨ ਦੀ ਜੈ ਕਰਦੇ ਹਾਂ। ਆਪ ਜੀ ਜੈਕਾਰਾ ਸੁਣ ਰਹੇ ਹੋ ਕਿ ਸੱਚੇ ਪਾਤਸ਼ਾਹ ਜੀ ਨੇ ਕਿਹਾ ਕਿ ਮੇਰਾ ਗੁਰਸਿੱਖ ਪੰਜ ਜੈਕਾਰੇ ਲਾਵੇ, ਉਹਦੀ ਜਿਹੜੀ ਚੁਰਾਸੀ ਹੈ ਕੱਟੀ ਜਾਊਗੀ। ਕਿਤੇ ਨਾ ਕਿਤੇ ਇਹ ਲਾਈਨ ਨੂੰ ਅਸੀਂ ਮਿਸ ਕਰਦੇ ਹਾਂ। ਪਰਮੇਸ਼ਰ ਜੀ ਨੇ ਕੀ ਕਿਹਾ? ਹਿਰਦਾ ਸੋਧ ਜਿਸ, ਹਿਰਦਾ ਸੋਧ ਜਿਸ ਜਨ ਪੰਜ ਵਾਰ, ਸੋ ਹਮਾਰੇ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਰਸਨਾ ਗਾਈਆ, ਕੋਟਨ ਕੋਟ ਜਨਮਾ ਪਾਪ ਰਹੇ ਮਟਾਈਆ। ਹੁਣ ਗੱਲ ਤੇ ਇਹ ਆ, ਪੰਜ ਜੈਕਾਰੇ ਤੇ ਸਾਡੇ ਲੱਗ ਜਾਂਦੇ ਆ, ਪਰ ਪਹਿਲੀਆਂ ਜਿਹੜੀਆਂ ਤਿੰਨ ਸਤਰਾਂ ਲਾਈਨਾਂ ਕੀ ਕਹਿੰਦੀਆਂ? ਹਿਰਦਾ ਸੋਧ ਜਿਸ, ਕਿ ਹਿਰਦਾ ਕਿਸ ਦਾ ਪਵਿੱਤਰ ਹੈ, ਕਿ ਅਸੀਂ ਉੱਦਾਂ ਦੇ ਹਲੇ ਬੈਠੇ ਹਾਂ ਕਿ ਨਹੀਂ ਬੈਠੇ। ਸੱਚੇ ਪਾਤਸ਼ਾਹ ਜੀ ਨੇ ਕਿਹਾ, ਛੱਬੀ ਪੋਹ, ਸਤਾਈ ਪੋਹ, ਅਠਾਈ ਪੋਹ, ਸੋਲਾਂ ਹਾੜ, ਸਤਾਰਾਂ ਹਾੜ, ਅਠਾਰਾਂ ਹਾੜ, ਕੋਈ ਵੀ ਗੁਰਸਿੱਖ ਭਗਤ ਦਰਬਾਰ ਜਾ ਕੇ ਆਪਣੇ ਬੱਚਿਆਂ ਨੂੰ ਮਾਂ ਗੁੱਸੇ ਨਾ ਹੋਵੇ, ਕੋਈ ਨਿੰਦਿਆ ਚੁਗਲੀ ਨਾ ਕਰੇ, ਕਿਸੇ ਦੀ ਕੋਈ ਵਰਤਲਾਪ ਨਾ ਕਰੇ। ਕਿਆ ਅਸੀਂ ਕਰਦੇ ਹਾਂ ਜਾਂ ਨਹੀਂ ਕਰਦੇ? ਆਪਣੇ ਆਪ ਤੇ ਨਿਗਾਹ ਮਾਰੀ। ਅਕਾਲ ਪੁਰਖ ਪਰਮਾਤਮਾ ਨੇ ਘਰ ਘਰ ਜਾ ਕੇ ਆਪ ਜੀ ਨੂੰ ਲੱਭਿਆ। ਕਿਵੇਂ ਲੱਭਿਆ? ਸੱਚੇ ਪਾਤਸ਼ਾਹ ਜੀ ਕੱਤੋਵਾਲ ਸਤਸੰਗ ਹੋਇਆ ਰਾਤ ਦਾ ਅਜੀਤ ਸਿੰਘ ਦੇ ਗ੍ਰਹਿ। ਸਵੇਰੇ ਸੱਚੇ ਪਾਤਸ਼ਾਹ ਜੀ ਨੇ ਜਾਣਾ ਸੀ ਕਲੀਸ਼ਪੁਰ, ਜ਼ਿਲ੍ਹਾ ਗੁਰਦਾਸਪੁਰ। ਸੱਚੇ ਪਾਤਸ਼ਾਹ ਨੇ ਸੁਬਾਹ ਉੱਥੇ ਜਾਣਾ ਸੀ। ਨਾਜ਼ਰ ਸਿੰਘ ਜੀ ਡਰਾਈਵਰ, ਉਹ ਸੱਚੇ ਪਾਤਸ਼ਾਹ ਜੀ ਵਾਸਤੇ ਕੋਈ ਜੋੜਾ ਲੈ ਕੇ ਆਏ ਸੀ, ਉਹ ਪੈਰਾਂ ਨੂੰ ਲੱਗਦਾ ਸੀ। ਸੱਚੇ ਪਾਤਸ਼ਾਹ ਜੀ ਨੇ ਉਹ ਜੋੜਾ ਸੰਗਤਾਂ ਨੂੰ ਦਿੱਤਾ ਕਿ ਨਾਜ਼ਰ ਸਿੰਘ ਜਦੋਂ ਵੀ ਜੋੜਾ ਲੈ ਕੇ ਆਂਦਾ, ਸਾਡੀ ਜੁੱਤੀ ਪੈਰ ਤੇ ਲੱਗਦੀ ਹੈ। ਨਾਰਾਜ਼ ਹੋ ਗਏ ਨਾਜ਼ਰ ਸਿੰਘ ਨਾਲ ਸੱਚੇ ਪਾਤਸ਼ਾਹ ਜੀ। ਉਹ ਗੱਡੀ ਲੈ ਕੇ ਅੱਗੇ ਅੱਗੇ ਤੁਰਨ ਸੱਚੇ ਪਾਤਸ਼ਾਹ ਜੀ ਨੂੰ ਬਿਠਾਉਣ ਵਾਸਤੇ। ਸੱਚੇ ਪਾਤਸ਼ਾਹ ਜੀ ਨਾਰਾਜ਼ ਹੋ ਗਏ। ਸੱਚੇ ਪਾਤਸ਼ਾਹ ਜੀ ਖੇਤਾਂ ਵੱਲ ਹੋ ਗਏ ਪੈਦਲ। ਉਹ ਗੱਡੀ ਲੈ ਕੇ ਰੋਡ ਤੇ ਚੱਲੀ ਜਾਵੇਗੀ ਪਾਤਸ਼ਾਹ ਨੂੰ ਬਿਠਾਉਣ ਵਾਸਤੇ, ਕਿਉਂਕਿ ਲੇਖੇ ਕਿਵੇਂ ਦਿੱਤੇ ਉਸ ਪਰਮਾਤਮਾ ਨੇ, ਉਹ ਬਣਤ ਕਿਵੇਂ ਬਣਾਈ ਪਰਮਾਤਮਾ ਨੇ। ਰਾਹ ਦੇ ਵਿੱਚ ਦੋ ਵੀਰ ਘਾਹ ਖੋਤਰਦੇ ਸੀ, ਘਾਹ ਖੋਤਰ ਤੇ ਬੰਨਾ ਲੱਗੇ ਸੀ ਵੱਢਣ। ਉਹਨਾਂ ਨੇ ਜਦੋਂ ਸੱਚੇ ਪਾਤਸ਼ਾਹ ਜੀ ਨੂੰ ਲੰਘਦੇ ਨੂੰ ਵੇਖਿਆ, ਕਹਿਣ ਲੱਗੇ, ਇਹ ਉਹੀ ਤਾਂ ਨਹੀਂ ਜਿਹੜਾ ਕੱਤੋਵਾਲ ਰਾਤ ਨੂੰ ਸਤਸੰਗ ਕਰਦਾ ਸੀ, ਸਿੰਘਾਸਨ ਤੇ ਬੈਠਾ ਸੀ? ਇਹ ਕਿਤੇ ਉਹ ਤਾਂ ਨਹੀਂ? ਸੱਚੇ ਪਾਤਸ਼ਾਹ ਜੀ ਨੇੜੇ ਆ ਗਏ ਉਹਨਾਂ ਦੇ। ਜਦੋਂ ਉਹਨਾਂ ਨੂੰ ਪੁੱਛਿਆ, ਤੁਹਾਡਾ ਨਾਂ ਕੀ ਹੈ? ਕਹਿਣ ਲੱਗੇ, ਘਰ ਤੋਂ ਤਾਂ ਅਸੀਂ ਗਰੀਬ ਬਹੁਤ ਹਾਂ, ਪਰ ਮੇਰੀ ਮਾਂ ਨੇ ਮੇਰਾ ਨਾਂ ਕੀ ਰੱਖਿਆ? ਸ਼ਹਿਨਸ਼ਾਹ। ਘਰ ਤੋਂ ਅਸੀਂ ਗਰੀਬ ਹਾਂ, ਸਾਡੀ ਅੰਮੀ ਨੇ ਸਾਡਾ ਨਾਂ ਕੀ ਰੱਖਿਆ? ਸ਼ਹਿਨਸ਼ਾਹ। ਉਸ ਦਿਨ ਸ਼ਹਿਨਸ਼ਾਹ ਦਾ ਸ਼ਹਿਨਸ਼ਾਹ ਨਾਲ ਮੇਲ ਹੋਇਆ, ਕੋਈ ਪੰਜ ਦਸ ਬੰਦੇ ਦਾ ਮੇਲ ਨਹੀਂ ਹੋਇਆ ਉਸ ਦਿਨ। ਇਹ ਭੁਲੇਖੇ ਸਾਨੂੰ ਕੱਢਣੇ ਪੈਣੇ ਹਰ ਸੰਗਤ ਜੀਓ। ਵਡਿਆਈਆਂ ਦੇਣ ਵਾਲਾ ਕੌਣ ਸੀ? ਕਿਹਨੇ ਵਡਿਆਈਆਂ ਕਿਹਨੂੰ ਦਿੱਤੀਆਂ?
ਸੰਤ ਮਣੀ ਸਿੰਘ ਜੀ ਨੂੰ ਸਤਿਗੁਰੂ ਬਣਾਉਣ ਵਾਲਾ ਕੌਣ ਸੀ? ਸਤਿਗੁਰੂ ਬਣਾਇਆ, ਸਤਿਗੁਰ ਨਹੀਂ ਬਣਾਇਆ, ਸਤਿਗੁਰ ਨੇ ਸਤਿਗੁਰੂ ਬਣਾਇਆ ਸੰਤ ਮਣੀ ਸਿੰਘ ਨੂੰ। ਔਰ ਲਕੀਰਾਂ ਕਢਾ ਕੇ, ਨੱਕ ਨਾਲ ਲਕੀਰਾਂ ਕਢਾ ਕੇ ਉਸ ਨੂੰ ਮਾਣ ਦਿੱਤਾ। ਉਹ ਲਕੀਰਾਂ ਕਢਾਉਣ ਵਾਲਾ ਕੌਣ ਸੀ? ਉਸ ਨੂੰ ਸ਼ਹਿਨਸ਼ਾਹ ਕੌਣ ਸੀ? ਸ਼ਹਿਨਸ਼ਾਹ ਦੇ ਸਾਹਮਣੇ ਸ਼ਹਿਨਸ਼ਾਹ ਗਿਆ। ਸ਼ਹਿਨਸ਼ਾਹ ਕੌਣ ਸੀ? ਜਿਹੜਾ ਘਰੋਂ ਗਰੀਬ ਸੀ। ਇਹ ਦੋ ਲਾਈਨਾਂ ਹੈ ਚੌਦਾਂ ਫੱਗਣ ਦੀ ਲਿਖਤਿਆ। ਪੂਰਬ ਜਨਮ ਦਾ ਲੈਣਾ ਤੇਰਾ, ਉਹ ਲੈਣੇਦਾਰ ਨੱਠਿਆ ਆਇਆ ਨਾ, ਉਹ ਘਰ ਘਰ ਆਇਆ। ਤੇਰਾ ਹੋ ਕੇ ਦੇ ਚੁਕਾਈਆ, ਤੂੰ ਰਾਤੀ ਦਰਸ਼ਨ ਕੀਤਾ ਮੇਰਾ। ਕਿਉਂਕਿ ਇਹਨੇ ਪੁੱਛਿਆ ਸੀ, ਇਹ ਤਾਂ ਉਹੀ ਤੇ ਨਹੀਂ ਤਤਵਾਲ ਜਿਹੜਾ ਸਿੰਘਾਸਨ ਤੇ ਬੈਠਾ ਸੀ। ਤੂੰ ਰਾਤੀ ਦਰਸ਼ਨ ਕੀਤਾ ਮੇਰਾ, ਤੈਨੂੰ ਲੱਭਣ ਵਾਸਤੇ ਆਪਣਾ ਪੰਧ ਮੁਕਾਈਆ। ਇਹ ਲਾਈਨ ਨੂੰ ਜਰਾ ਫੇਰ ਗੌਰ ਨਾਲ ਇਸ ਨੂੰ ਅੰਦਰ ਲੈ ਕੇ ਜਾਈਏ ਕਿ ਤੈਨੂੰ ਲੱਭਣ ਵਾਸਤੇ ਆਪਣਾ ਪੰਧ ਮੁਕਾਇਆ। ਉਹ ਲੱਭਣ ਵਾਲਾ ਕੌਣ ਸੀ? ਇੱਧਰ ਉੱਧਰ ਮਾਰ ਕੇ ਗੇੜਾ, ਇੱਧਰ ਉੱਧਰ ਗੇੜਾ ਮਾਰਿਆ। ਕਿਉਂ ਗੇੜੇ ਮਾਰੇ ਉਸਨੇ? ਉਹਨੂੰ ਕੀ ਜ਼ਰੂਰਤ ਸੀਗੀ, ਕੀ ਲੋੜ ਸੀਗੀ? ਫੜ ਲਿਆ ਆਪਣੀ ਬਾਹੀਆਂ, ਉਹਨੂੰ ਫੜ ਲਿਆ ਕਿਉਂਕਿ ਲੈਣੇਦਾਰ ਆ ਗਿਆ। ਤੇਰਾ ਅੰਤਮ ਕਰਕੇ ਜਾਣਾ ਨਵੇੜਾ, ਕਿ ਹੁਣ ਮੈਂ ਆ ਗਿਆ, ਹੁਣ ਮੈਂ ਤੇਰਾ ਨਿਬੇੜਾ ਕਰਕੇ ਜਾਵਾਂਗਾ। ਮਾਨਸ ਜਨਮ ਲੇਖੇ ਲਾਈਆ, ਮਾਨਸ ਜਨਮ ਵੀ ਲੇਖੇ ਲਾਇਆ ਉਸਦਾ। ਚੁਰਾਸੀ ਚੁੱਕ ਕੇ ਜਾਣਾ ਗੇੜਾ, ਜਨਮ ਮਰਨ ਵਿੱਚ ਨਾ ਫੇਰ ਆਈਆ। ਚੁਰਾਸੀ ਵਾਲਾ ਗੇੜਾ ਖਤਮ ਕਰਤਾ ਉਸ ਪਰਮੇਸ਼ਰ ਜੀ ਨੇ। ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ, ਤੇਰੇ ਖੇਲ ਸੱਚਾ ਹੱਥ। ਮਿਹਰਬਾਨ ਮਿਹਰਬਾਨ ਮਿਹਰਬਾਨ, ਸਿਰ ਤੇਰੇ ਹੱਥ ਟਿਕਾਈਆ। ਸੋ ਹਰ ਸੰਗਤ ਜੀ, ਸੋ ਪਰਮੇਸ਼ਰ ਨੇ ਮਾਤ ਲੋਕ ਦੇ ਵਿੱਚ ਕਿਰਪਾ ਕੀਤੀ। ਉਸਨੇ ਆ ਕੇ ਨੇਕਲੰਕ ਨੇਹਕਲੰਕ ਨੇ ਆਪਣਾ ਖਾਲਸਾ ਦਾ ਪ੍ਰਗਟਾਵਾ ਕੀਤਾ ਮਾਤ ਲੋਕ ਦੇ ਵਿੱਚ। ਦਾਸ ਆਪ ਜੀ ਨਾਲ ਲਿਖ ਸਾਂਝੀ ਕਰੇਗਾ। ਗ੍ਰੰਥ ਨੰਬਰ ਇੱਕੀ ਦੀ ਲਿਖਤੇ ਆ, ਧਿਆਨ ਦਿੰਦੇ ਰਹੋ।
ਰਾਵੀ ਦੇ ਕੰਢੇ ਅਰਜਨ ਪਾਤਸ਼ਾਹ ਜੀ ਗਏ, ਉਹਨਾਂ ਦੇ ਨਾਲ ਇੱਕ ਕੀੜੀ ਚੜ ਗਈ, ਕੀੜੀ ਅਰਜਨ ਪਾਤਸ਼ਾਹ ਦੇ ਨਾਲ। ਕੀ ਬਿਆਨ ਹੋਇਆ, ਧਿਆਨ ਦਿਓ। ਰਾਵੀ ਕਹੇ ਗੁਰੂ ਅਰਜਨ ਦੇ ਚਰਨਾਂ ਨਾਲ ਮੇਰੇ ਵਿੱਚ ਆ ਗਈ ਇੱਕ ਕੀੜੀ। ਚਰਨਾਂ ਦੇ ਨਾਲ ਲੱਗ ਕੀੜੀ ਆ ਗਈ, ਚਰਨ ਚੁੰਮ ਚੁੰਮ ਖੁਸ਼ੀ ਮਨਾਈ ਆ। ਮੈਨੂੰ ਕਹੇ ਰਾਵੀ ਤੇਰੇ ਘਰ ਆਈ, ਮੈਂ ਤੈਨੂੰ ਡਾਹ ਦਾਂ ਪੀੜ੍ਹੀ। ਰਾਵੀ ਕਹਿਣ ਲੱਗੀ ਹੈ, ਕੀੜੀ ਤੂੰ ਮੇਰੇ ਘਰ ਆਈ ਆ, ਮੈਂ ਤੈਨੂੰ ਹੁਣ ਪੀੜ੍ਹੀ ਡਾਹ ਦੇਵਾਂ ਬੈਠਣ ਨੂੰ। ਕੁਛ ਦੇ ਮਾਨ ਵਡਿਆਈ ਆ। ਰਾਵੀ ਕਹੇ ਮੈਂ ਤੇ ਭਰੀ ਨੀਰੀ, ਮੈਂ ਨੀਰੀ, ਮੈਂ ਰੋ ਰਹੀ ਆ। ਰਾਵੀ ਕਹਿੰਦੀ ਆ ਕਿਉਂ ਰੋ ਰਹੀ ਆ? ਪਾਣੀ ਦੇ ਵਹਿਣ ਵਹਾਈਆ। ਕੀੜੀ ਕਿਹਾ ਕਮਲੀਏ ਇਹਦੇ ਕੋਲੋਂ ਮੰਗ ਲੈ ਜਿਹੜਾ ਮਾਲਕ ਮੀਰੀ ਪੀਰੀ ਦਇਆ ਦੇ ਕਮਾਈਆ। ਰਾਵੀ ਕਹੇ ਮੈਂ ਚਰਨ ਛੂ ਕੇ ਕਿਹਾ ਅਰਜਨ ਜੇ ਤੂੰ ਮਿਲਿਆ, ਕਿ ਜਿਵੇਂ ਤੂੰ ਮਿਲਿਆ ਮੈਨੂੰ, ਰਾਵੀ ਅਰਜਨ ਪਾਤਸ਼ਾਹ ਨੂੰ ਪੁੱਛਦੀ ਆ ਕਿ ਜਿਵੇਂ ਤੂੰ ਮਿਲਿਆ ਇਸੇ ਤਰ੍ਹਾਂ ਮੇਰਾ ਸਾਹਿਬ ਮਿਲੇ ਤਕਦੀਰੀ, ਕਿ ਇਸੇ ਤਰ੍ਹਾਂ ਮੈਨੂੰ ਵੀ ਉਹ ਸਾਹਿਬ ਮਿਲੂਗਾ। ਮੇਰੀ ਤਕਦੀਰ ਦੇ ਬਦਲਾਈਆ, ਆਸ਼ਾ ਇਹੋ ਅਖੀਰੀ। ਰਾਵੀ ਦੀ ਇਹੀ ਆਸ਼ਾ ਅਖੀਰੀ, ਆਖਰ ਦੇ ਜਨਾਈਆ। ਰਾਵੀ ਕਹੇ ਮੇਰੇ ਅੰਦਰੋਂ ਦਲੀਲ ਗਿੜੀ, ਚੱਕਰ ਦਿੱਤਾ ਲਗਾਈਆ, ਮੈਂ ਗੋਡਿਆਂ ਭਾਰ ਰਿੜੀ, ਲੰਮੀ ਪੈ ਕੇ ਸੀਸ ਨਵਾਈਆ। ਓਨੇ ਚਿਰ ਨੂੰ ਉੱਥੇ ਆ ਗਈ ਇੱਕ ਬੋਦੀ ਵਾਲੀ ਚਿੜੀ। ਉੱਥੇ ਇੱਕ ਬੋਦੀ ਵਾਲੀ ਚਿੜੀ ਆ ਗਈ, ਚੁੰਝ ਭਰ ਕੇ ਬੋਦੀ ਦਿੱਤੀ ਹਿਲਾਈਆ, ਇਸ਼ਾਰੇ ਨਾਲ ਕਹਿ ਗਈ ਨੀ ਰਾਵੀ ਅਰਜਨ ਮਾਤ ਲੋਕ ਦੀ ਸੀੜੀ, ਜੋ ਇਹਦੇ ਉੱਤੇ ਚੜ ਕੇ ਸੱਚਖੰਡ ਪੁਰਖ ਅਕਾਲ ਤੈਨੂੰ ਦੇ ਪਹੁੰਚਾਈਆ, ਜੋਤੀ ਜੋਤ ਸਰੂਪ ਆਪਣੀ ਕਿਰਪਾ ਕਰ ਸਕ ਆਪਣਾ ਟੇਕ ਹੋਈਆ। ਰਾਵੀ ਕਿਹਾ ਨੀ ਤੇਰਾ ਭਲਾ। ਜਿਹੜੀ ਉੱਥੇ ਚਿੜੀ ਆ ਗਈ ਸੀ, ਰਾਵੀ ਭਲਾ ਕਰਦੀ ਆ, ਕੀ ਕਹਿੰਦੀ? ਭਲੇ ਘਰ ਦੀਏ ਤੈਨੂੰ ਦੇ ਦਿੱਤਾ ਸਮਝਾਈਆ। ਉਹ ਉੱਡਦੀ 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 ਕਹਿ ਗਈ ਹੱਲਾ, ਆਪਣੀ ਆਵਾਜ਼ ਵਿੱਚ ਢੋਲਾ ਗਾਈਆ। ਜਦ ਉਹ ਚਿੜੀ ਉੱਡਣ ਲੱਗੀ, ਉਹ ਕੀ ਉਸ ਨੂੰ ਰਾਵੀ ਨੂੰ ਕੀ ਕਹਿ ਕੇ ਗਈ, ਇਹ ਧਿਆਨ ਦਿੰਦੇ ਰਹੋ। ਰਾਵੀ ਯਾਦ ਰੱਖੀ ਉਹ ਸਾਹਿਬ ਨਹੀਂ ਆਉਣਾ ਕੱਲਾ, ਕਿ ਉਹ ਸਾਹਿਬ ਜਦੋਂ ਆਊਗਾ ਕੱਲਾ ਨਹੀਂ ਆਊਗਾ ਤੇਰੇ ਕੰਢੇ, ਭਗਤਾਂ ਨਾਲ ਮਿਲਾਈਆ।
ਆਉਂਦੇ ਨਾਲ ਹੋਣਾ ਡਲਾ, ਜੇ ਉਹ ਡਲਾ ਚੰਗਾ ਹੋਵੇ, ਮੈਨੂੰ ਫੜ ਕੇ ਤੇਰੀ ਭੇਟ ਕਰਾਈਆ। ਫੇਰ ਵੀ ਦੱਸਾਂਗੀ ਇਸ ਦਾ ਕੀ ਫਲਾ, ਵਕਤ ਨਾਲ ਸੁਣਾਈਆ। ਰਾਵੀ ਕਹੇ ਮੇਰੇ ਵਿੱਚ ਕਈ ਤਰੇ ਤੇ ਕਈ ਡੁੱਬੇ, ਗਿਣਤੀ ਗਣਤ ਨਾ ਕੋਈ ਗਣਾਈਆ। ਕਈ ਮਰੇ ਤੇ ਕਈ ਉਗੇ, ਆਪਣਾ ਆਪਣਾ ਫਲ ਝੋਲੀ ਪਾਈਆ। ਇਸੇ ਤਰ੍ਹਾਂ ਕਈ ਬੀਤ ਗਏ ਜੁਗੇ, ਚੋਪੜੀਆਂ ਪੰਧ ਮੁਕਾਈਆ। ਮੈਂ ਇੱਕ ਗੱਲ ਪੁੱਛਣੀ ਜਨ ਭਗਤੋ। ਕੀ ਗੱਲ ਪੁੱਛਣ ਲੱਗੀ ਰਾਵੀ? ਪ੍ਰਭੂ ਦਾ ਵਿਹਾਰ ਚੰਗਾ ਕੀ ਕਰਦੇ ਝੁੱਗੇ, ਝੁੱਗੀਆਂ ਵਾਲਿਓ ਦੇਣਾ ਸਮਝਾਈਆ। ਤੁਸਾਂ ਉਹਨਾਂ ਧੰਦਿਆਂ ਵਿੱਚ ਰੁਝੇ, ਜਿਹੜੇ ਅਸੀਂ ਅੱਜ ਧੰਦਿਆਂ ਵਿੱਚ ਰੁਝੇ ਆ, ਉਹਦਾ ਕੀ ਫਲ ਮਿਲੂਗਾ? ਤੁਸਾਂ ਉਹਨਾਂ ਧੰਦਿਆਂ ਵਿੱਚ ਰੁਝੇ, ਜਿਹੜੇ ਕੰਮ ਕਿਸੇ ਨਾ ਆਈਆ। ਮਿਹਰ ਕਰਕੇ ਤੁਹਾਨੂੰ ਬਣਾਈ ਜਾਂਦਾ ਉੱਚੇ। ਉਹ ਤਾਂ ਮਿਹਰ ਕਰਕੇ ਸਾਨੂੰ ਉੱਚੇ ਬਣਾਈ ਜਾਂਦਾ, ਪਰ ਅਸੀਂ ਕਿਹੜੇ ਕੰਮ ਕਰ ਰਹੇ ਹਾਂ? ਸਿਰ ਆਪਣਾ ਹੱਥ ਟਿਕਾਈਆ, ਸ਼ਰਨ ਆਏ ਨਹੀਂ ਵਹਿੰਦਾ ਕੋਜੇ ਕਮਲੇ ਨਾ ਬਦਮਾਸ਼ ਲੁੱਚੇ। ਇਹ ਫਿਰ ਇਸ ਲਾਈਨ ਨੂੰ ਸਰਵਣ ਕਰੀਏ। ਸ਼ਰਨ ਆਏ ਨਹੀਂ ਵਹਿੰਦਾ ਕੋਜੇ ਕਮਲੇ ਨਾ ਬਦਮਾਸ਼ ਲੁੱਚੇ, ਫੜ ਬਾਹੋਂ ਪਾਰ ਕਰਾਈਆ। ਉਹ ਨਹੀਂ ਵੇਖਦਾ ਕਿ ਲੁੱਚੇ ਕਿ ਬਦਮਾਸ਼ ਸੀ, ਉਹ ਆ ਕੇ ਉਹ ਬਾਹੋਂ ਫੜ ਕੇ ਪਾਰ ਕਰਾ ਗਿਆ ਉਹ ਪ੍ਰਮਾਤਮਾ। ਜਿਨ੍ਹਾਂ ਵੱਲ ਤੱਕ ਲਿਆ ਕੋਟ ਜਨਮ ਦੇ ਪਾਪੀ ਹੋ ਜਾਣ ਸੁੱਚੇ।
ਜਿਨ੍ਹਾਂ ਵੱਲ ਮੇਰੇ ਸਾਹਿਬ ਦੀ ਇੱਕ ਵਾਰ ਨਿਗਾਹ ਪੈਂਦੀ ਸੀ, ਉਹ ਕੋਟਨ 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 ਜਨਮ ਦੇ ਕੀ ਹੋ ਜਾਂਦੇ? ਉਹ ਸੁੱਚੇ। ਜਿਨ੍ਹਾਂ ਵੱਲ ਤੱਕ ਲਿਆ ਕੋਟ ਜਨਮ ਦੇ ਪਾਪੀ ਹੋ ਜਾਣ ਸੁੱਚੇ। ਮਾਣਕ ਮੋਤੀ ਹੀਰੇ ਲੈ ਬਣਾਈਆ। ਆਪਣੇ ਅੰਦਰ ਇਹ ਨਿਗਾਹ ਮਾਰਨੀ ਹੈ ਕਿ ਅਸੀਂ ਉਹ ਮਾਣਕ ਮੋਤੀ ਹੀਰੇ ਹੱਲੇ ਹੈ ਜਾਂ ਨਹੀਂ ਹੈ, ਕਿਉਂਕਿ ਅਸੀਂ ਦੂਸਰੇ ਵੱਲ ਇਸ਼ਾਰਾ ਕਰਦੇ ਹਾਂ ਜੀ ਉਹ ਗਲਤ ਕਰਦਾ, ਉਹ ਉੱਠ ਕੇ ਬੋਲ ਪਿਆ, ਉਹ ਕਹਿੰਦਾ ਜੀ ਉਹ ਐਂ ਕਹਿ ਗਿਆ। ਅਸੀਂ ਪੱਖ ਰੱਖਦੇ ਹਾਂ, ਅਸੀਂ ਰਿਸ਼ਤੇਦਾਰੀਆਂ ਭਾਲਦੇ ਹਾਂ, ਅਸੀਂ ਪੱਖ ਰੱਖਦੇ ਹਾਂ। ਜਨ ਭਗਤੋ ਰਾਵੀ ਕਹੇ ਤੁਹਾਡਾ ਸਾਹਿਬ ਤੇ ਮੇਰਾ ਸਤਿਗੁਰੂ, ਆਦਿ ਜੁਗਾਦਿ ਜੁਗ ਚੌਕੜੀ ਭਗਤਾਂ ਨਾਲ ਕਦੇ ਨਾ ਹੋਵੇ ਗੁੱਸੇ। ਭਗਵਾਨ ਕਦੇ ਗੁੱਸੇ ਨਹੀਂ ਹੁੰਦਾ ਭਗਤ। ਜੇ ਕੋਈ ਭਗਤ ਗੁੱਸੇ ਹੋ ਜਾਏ ਤੇ ਉਹਦੇ ਚਰਨਾਂ ਉੱਤੇ ਆਪਣਾ ਆਪ ਟਿਕਾਈਆ। ਜੇ ਕੋਈ ਮੈਥੋਂ ਮੇਰੇ ਸਾਹਿਬ ਦਾ ਪਿਆਰ ਪੁੱਛੇ, ਰਾਵੀ ਕੀ ਬਿਆਨ ਕਰਦੀ? ਜੇ ਕੋਈ ਮੇਰੇ ਸਾਹਿਬ ਦਾ ਪਿਆਰ ਮੇਤੋਂ ਪੁੱਛੇ, ਜੇ ਕੋਈ ਮੈਥੋਂ ਮੇਰੇ ਸਾਹਿਬ ਦਾ ਪਿਆਰ ਪੁੱਛੇ, ਮੇਰੀ ਰਸਨਾ ਕਹਿਣ ਕੋਈ ਨਾ ਪਾਈਆ। ਰਾਵੀ ਕਹੇ ਰਸ ਕਿਸੇ ਨਹੀਂ ਲੁੱਟੇ, ਲੁਟੇਰਿਓ ਲੁੱਟ ਲੁੱਟ ਲੁੱਟਣ ਦਾ ਵੇਲਾ ਗਿਆ ਆਈਆ। ਰਾਵੀ ਇਹ ਬਿਆਨ ਕਰਦੀ ਹੈ ਕਿ ਇਸ ਤਰ੍ਹਾਂ ਦੇ ਨਜ਼ਾਰੇ ਕਿਸੇ ਨੇ ਲੁੱਟੇ ਨਹੀਂ ਹਾਲੇ ਤੱਕ। ਲੁਟੇਰਿਓ ਲੁੱਟ ਲਿਓ ਲੁੱਟਣ ਦਾ ਵੇਲਾ ਗਿਆ ਆਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ, ਸੱਚ ਸੱਚ ਨਾਲ ਮਿਲਾਈਆ। ਸੋ ਪਿਆਰੀ ਹਰ ਸੰਗਤ ਜੀ, ਇਹ ਲੇਖ ਸੀ ਰਾਵੀ ਦਾ ਕਿ ਕਿਵੇਂ ਹਜ਼ੂਰ ਸ਼ਹਿਨਸ਼ਾਹ ਜੀ ਰਾਵੀ ਦੇ ਕੰਢੇ ਆਪਣੇ ਭਗਤਾਂ ਦੇ ਨਾਲ ਗਏ, ਅਕਾਲ ਪੁਰਖ ਪਰਮਾਤਮਾ ਮਾਤ ਲੋਕ ਦੇ ਵਿੱਚ ਗਏ
ਪਹਿਲਾਂ ਵਿਛਾ ਕੇ ਰੱਖ।
ਔਰ ਆ ਕੇ ਕੋਝੇ ਕਮਲਿਆਂ ਨੂੰ ਗਲੇ ਲਾਇਆ, ਚਿਕੜਿਆਂ ਭਰਿਆਂ ਨੂੰ ਗਲੇ ਨਾਲ ਲਾਇਆ ਕਿ ਇਹ ਯਾਦ ਰੱਖਿਓ ਕਿ ਸਾਨੂੰ ਉਹ ਸਾਡੀ ਇੱਕ ਵਾਰ ਚੁਰਾਸੀ ਕੱਟ ਗਿਆ, ਕਿਤੇ ਇਹ ਨਾ ਕਹਿ ਦਿਓ ਕਿ ਪੰਜ ਜੈਕਾਰੇ ਲਾ ਕੇ ਤੇ ਸਾਡਾ ਕੰਮ ਫਤਿਹ ਹੋ ਜਾਊਗਾ। ਨਹੀਂ, ਇਹ ਸ਼ਬਦ ਪਹਿਲਾਂ ਆਪ ਨੇ ਸੁਣਿਆ ਕਿ ਜਿਸ ਦਾ ਹਿਰਦਾ ਸ਼ੁੱਧ ਹੋਊਗਾ,
ਕਹਿੰਦੇ ਚਲੇ ਆਉਣਗੇ।
ਸੋ ਦਾਸ ਖਿਮਾ ਚਾਹੁੰਦਾ, ਹਰ ਬਾਣੀ ਸਾਂਝੀ ਕਰਦੇ ਆ, ਦਾਸ ਤੋਂ ਅਨੇਕਾਂ ਗਲਤੀਆਂ, ਮੈਂ ਹੀ ਸ਼ਹਿਨਸ਼ਾਹ ਦੇ ਪਾਸੋਂ, ਸਾਰੀ ਹਰ ਸੰਗਤ ਦੇ ਪਾਸੋਂ ਮਾਫੀ ਚਾਹੁੰਦਾ। ਹਰ ਸੰਗਤ ਦੀ ਉੱਚੀ ਆਵਾਜ਼ ਦੇ ਵਿੱਚ ਪੰਜਾਂ ਜੈਕਾਰਿਆਂ ਦਾ ਆਪਾਂ ਸਾਥ ਦਈਏ। ਆਂਢ ਗੁਆਂਢ ਦੇ ਵਿੱਚ ਵੀ ਅੱਜ ਪਤਾ ਲੱਗੇ ਕਿ ਅੱਜ nehklank ਕਲ ਕਲਕੀ ਅਵਤਾਰ ਦਾ ਜਿਹੜਾ ਸਤਸੰਗ ਦਾ ਸੰਦੇਸ਼ ਜਿਹੜਾ ਉੱਚੀ ਆਵਾਜ਼ ਦੇ ਵਿੱਚ ਉਹਦੇ ਭਗਤ ਦੇ ਰਹੇ ਨੇ। ਉੱਚੀ ਆਵਾਜ਼ ਸਾਥ ਦਿਓ ਜੀ। sohang maharaj sher singh vishnu bhagwan di jai। sohang maharaj sher singh vishnu bhagwan di jai। sohang maharaj sher singh vishnu bhagwan di jai।